ਖੜਾ ਹੋਏ, ਖੜਾ ਹੋ।
ਕੀ ਹੋ ਗਿਆ? ਕੰਜਰ ਦੀ ਬੂੰਦੀ ਜਿਹਨੇ ਨੀ ਨੇਸਤੀ ਝਾੜਤੀ ਮੈਨੂੰ ਤਾਂ ਓਏ, ਐ ਨੀਂਦ ਆਉਣ ਲਾਤੀ ਯਾਰ।
ਘੱਟ ਖਾ ਲੈਂਦਾ ਤੂੰ, ਨਾਲੇ ਤੈਨੂੰ ਮੈਂ ਹਾਕਾ ਮਰੀ ਗਿਆ ਵੀ ਆ ਜਾ ਰੋਟੀ ਖਾ ਲੈ ਫਿਰ ਚੱਲਾਂਗੇ। ਤੂੰ ਕੀ ਕਰਦਾ ਸੀਗਾ?
ਰੋਟੀ ਦਾ ਖਾਂਦਾ ਸੀ, ਹੋਰ ਕੀ ਕਰਦਾ ਸੀ ਮੈਂ?
ਆਹੋ ਤਾਂ ਕਹਿੰਦਾ ਉੱਥੇ ਪਤਾ ਨਹੀਂ ਮੈਨੂੰ ਦੱਸਦੇ ਦੀ, ਕਹਿੰਦਾ ਐ ਕਹਿੰਦਾ ਕਿ ਮੇਰਾ ਗੋਲ ਮੇਜ਼ ਲਵਾਓ, ਕਹਿੰਦਾ ਸੀ ਮੈਂ ਮੈਂਬਰ ਆ ਕਹਿੰਦਾ ਮੈਂ।
ਫਿਰ ਹੋਰ ਹੁਣ ਫਿਰ ਜਿਹੜੇ ਪੰਚਾਇਤਾਂ ਹੁੰਦੀਆਂ ਨੇ ਨਾ, ਗੋਲ ਮੇਜ਼ ਲਾ ਕੇ ਰੋਟੀ ਖਵਾਉਂਦੇ ਨੇ।
ਕਿਉਂ ਪਾਡੀਆਂ ਮਾਰਦਾ ਤੂੰ? ਕਿਉਂ ਕਾਹ ਤੋਂ ਮਾਰਦਾ ਹੈ?
ਲੈ ਹੱਦ ਹੋ ਗਈ ਯਾਰ। ਅਰੇ ਛੀਨੇ ਨੇ ਖਵਾਈ ਰੋਟੀ ਸਾਨੂੰ ਉਦੋਂ ਗੋਲ ਮੇਜ਼ ਲਾ ਕੇ ਅੱਡ ਖਵਾਈ, ਕਹਿੰਦੇ ਮੈਂਬਰ ਸਾਹਿਬ ਤੁਹਾਡਾ ਮੇਜ਼ ਅੱਡ ਲੱਗੂ।
ਤੇਰੀ ਬਣਦੀ ਐ ਭਗਵੰਤ ਮਾਨ ਨਾਲ? ਦੱਸੀ ਮਾੜਾ ਜਿਹਾ, ਉੱਥੇ ਕਿਉਂ ਪਾਡੀਆਂ ਮਾਰੀ ਗਿਆ ਤੂੰ?
ਕਿਉਂ ਨਹੀਂ ਬਣਦੀ? ਭਗਵੰਤ ਮਾਨ ਨੇ ਬਿਆਨ ਦਿੱਤਾ ਹੋਇਆ ਵੀ ਕੋਈ ਪੰਚਾਇਤ ਮੈਂਬਰ, ਕੋਈ ਸਰਪੰਚ ਜਾ ਕੇ ਅਫਸਰ ਨੂੰ ਕਹਿ ਦੇ ਮੇਰਾ ਕੰਮ ਨਹੀਂ ਹੁੰਦਾ, ਥਾਂ ਤੇ ਕੰਮ ਕਰਕੇ ਦਿਓ।
ਹਾਂ
ਕਿਉਂ ਨਹੀਂ ਬਣਦੀ?
ਟੱਟੂ ਹੋਊਗਾ।
ਰੈਲੀ ਦੇ ਵਿੱਚ ਜਦੋਂ ਮੈਂ ਮੂਹਰੇ ਹੱਥ ਕਰਿਆ ਭਗਵੰਤ ਮਾਨ ਨੂੰ ਐ ਕਰਕੇ, ਮੈਨੂੰ ਕਹਿ ਕੇ ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਹੈ
ਉਹ ਤਾਂ ਉਹੀ ਖੜਾ ਕਰਕੇ ਰੱਖਦਾ ਹੈ, ਮਾਰਦਾ ਗੱਲਾਂ ਤੂੰ। ਆਹੋ ਤੈਨੂੰ ਕੀ ਪਤਾ ਲੱਗਦਾ?
ਬਾਈ, ਤੁਹਾਨੂੰ ਪਾਵਰ ਦੀ ਨਹੀਂ ਪਤਾ
ਤਾਂ ਖਾ ਕੇ ਭੁੱਖੀ ਇੱਥੇ ਬਿਠਾ ਕੇ ਰਗਾ ਬੋਲੀ ਜਾਂਦਾ ਹੁਣ। ਹਾਂ ਜਲੂਸ ਕੱਢ ਕੇ ਰੱਖ ਦੇਣਾ, ਦੇ ਗੇੜਾ ਬੁੜੀਆਂ ਚ, ਦੇ ਗੇੜਾ ਬੁੜੀਆਂ ਚ। ਉਹ ਤਵੀ ਵਾਲੀਆਂ ਲਵੇ ਕੀ ਕਰਨ ਗਿਆ ਤੀ ਤੂੰ ਉੱਥੇ?
ਯਾਰ। ਰੋਟੀ ਤੱਤੀ ਲੈਣ ਗਿਆ ਸੀ, ਹੋਰ ਕੀ ਮੈਂ ਮਕਲਾਵਾ ਲੈਣ ਗਿਆ ਤੂੰ?
ਤੈਨੂੰ ਚੂਰੀ ਨਾਲ ਕੁੱਟ ਕੇ ਦੇ ਦਿੰਦੀ ਆ ਉਹ।
ਮੇਰੀ ਜਾੜ ਦੇ ਦਰਦ ਚੱਬੀ ਨਹੀਂ ਜਾਂਦੀ, ਸਰੱਕ ਵਰਗੇ ਤੇ ਰੋਟੀਆਂ ਬਣ ਜਾਂਦੀਆਂ ਨੇ।
ਕੀ ਹੋਇਆ ਜਾੜ ਤੂੰ ਤੇਰੀ ਨੂੰ?
ਮੈਂ ਤੈਨੂੰ ਐ ਕਹਿੰਦਾ, ਮੈਂ ਕਿਹਾ ਭਾਈ ਪੋਲੀ ਦੀ ਰੋਟੀ ਦੇ ਗੋਲ ਦੀ ਰੋਟੀ ਮੈਨੂੰ ਵਧੀਆ ਲੱਗਦੀ ਆ, ਮੈਂ ਕਿਹਾ ਘਿਓ ਲਾ ਕੇ ਦੇ ਦੋਵੇਂ ਪਾਸੇ, ਮੈਂ ਸੌਖੀ ਲੰਘ ਜੂ।
ਓਏ ਬੁਰਾ ਲੱਗਦਾ ਸਿਆਣਾ ਬੰਦਾ ਬੁੜੀਆਂ ਚ ਉੱਥੇ ਜਾਂਦਾ।
ਚੱਲ ਭਾਈ ਤੈਨੂੰ ਤਾਂ ਮੈਂ ਉਹੀ ਬੁਰਾ ਲੱਗਦਾ।
ਹਾਂ ਮਾਰਦਾ ਤੂੰ ਤਾਂ ਗੱਲਾਂ ਤੇ ਸਾਰੇ ਬਿਟਰ ਬਿਟਰ ਤਾਂ ਤੇਰੇ ਕਿਹੜੀ ਝਾਕਣ ਲੱਗ ਰਹੇ ਸੀਗੇ।
ਚਲੋ
ਤੈਨੂੰ ਸ਼ਰਮ ਹੈਗੀ ਆ ਮਾੜੀ ਮੋਟੀ?
ਕਿੰਨੇ ਵੱਜ ਗਏ ਓਏ?
ਪਤਾ ਨਹੀਂ ਉਹ ਕਿੰਨੇ ਵੱਜ ਗਏ।
ਛੋਟੀ ਸੂਈ ਤਾਂ ਇੱਕ ਤੇ ਹੈ, ਵੱਡੀ ਵੱਡੀ ਦੋ ਡੰਡੇ ਤੇ ਕਿੰਨੇ ਹੋ ਗਏ ਇਹ?
ਮੇਰੀ ਗੱਲ ਸੁਣ, ਇੱਕ ਵੱਜਣ ਵਾਲਾ। ਮੇਰੀ ਗੱਲ ਸੁਣ, ਉਹ ਸੁਣ ਲੈ ਹੁਣ।
ਹਾਂ
ਉਹ ਜਿਹੜੀ ਮੇਰੇ ਸਹੁਰੇ ਨਹੀਂ ਪਾ ਕੇ ਗਈ ਤੀ ਛਾਂਪ ਜੀ,
ਹਾਂ,
ਲੈ ਫੜਾ, ਮੈਂ ਮੜਾ ਜਾ ਉੱਥੇ ਧਰ ਕੇ ਆਉਣੀ ਆ ਸੁਨਿਆਰੇ ਚ, ਫਿਰ ਆਪਾਂ ਕੋਈ ਇਕੱਠੀ ਕੋਈ ਵਧੀਆ ਜਿਹਾ ਗਹਿਣਾ ਵਗੱਟਾ ਕਰਾ ਲਾਂਗੇ ਹੋਰ।
ਕੀ ਕਰਨਾ ਨਵੀਂ ਤਾਂ ਸ਼ਾਮਾਂ ਡਲੇ ਵਰਗੀ,
ਉਹ ਭਾਬੀ ਕਹਿੰਦੀ ਐਂ ਕਰਾਂਗੇ ਆਪਾਂ ਵੀ ਥੋੜੇ ਜਿਹੇ ਵਿੱਚ ਹੋਰ ਪੈਸੇ ਪੂਹੇ ਪਾ ਕੇ ਵੀ ਮੈਂ ਲੜੀ ਲੁੜੀ ਜੀ ਕਰਾਉਣੀ ਆ ਕਹਿੰਦੀ।
ਉਹਦਾ ਕਲਾਨਾ ਯਾਰ, ਉਹਦਾ ਸਾਰਾ ਕੁਝ ਆਪਦਾ ਕਰਾਈ ਜਾਂਦੀ ਹੈ, ਮੈਂ ਨਹੀਂ ਦਿੰਦਾ ਉਹਨੂੰ ਕੁਛ ਵੀ।
ਉਹ ਚੱਲ ਐ ਬੁੜੀਆਂ ਦੀਆਂ ਆਪਦੀਆਂ ਗੱਲਾਂ ਹੁੰਦੀਆਂ ਨੇ।
ਓਏ ਰਹਿਣ ਦੇ ਬਾਈ, ਮੈਂ ਬਾਲਾ ਤੀਵੀਆਂ ਨੂੰ ਭੇਤ ਨਹੀਂ ਦਿੰਦਾ, ਕਬੀਲਦਾਰੀ ਨਹੀਂ ਫੜਾਈਂਦੀ।
ਤੇ ਆ
ਨਾਲ ਤਾਂ ਤੀਵੀਂ ਆਪ ਭੱਜਦੀ ਆ, ਨਾਲੇ ਸਮਾਨ ਲੈ ਕੇ ਭੱਜਦੀ ਹੁੰਦੀ ਆ।
ਚੱਲ ਫਿਰ ਤੂੰ ਤੂੰ ਖੋ ਖਾ ਦੇਂਗਾ ਕਿਤੇ, ਮੈਨੂੰ ਫੜਾ ਤਾਂ ਦੇ।
ਸੋਨੇ ਨੂੰ ਪਹਿਲਾਂ ਪਹਿਲਾਂ ਹੱਥ ਪਾਉਂਦੀ ਤੀਵੀਂ।
ਮੈਂ
ਮੈਂ ਜਵਾਕ ਆ ਖਾਣ ਨੂੰ,
ਰੱਖੀ ਕਿੱਥੇ ਹੋਈ ਆ? ਦੀਂਦੀ ਤਾਂ ਨਹੀਂ ਤੇਰੇ ਹੱਥ ਉੱਤ ਚ ਹੈ।
ਮੇਰੀ ਰੱਖੀ ਹੋਈ ਆ ਕਿਤੇ,
ਕਿੱਥੇ ਰੱਖੀ ਹੋਈ ਹੈ?
ਉਹ ਮੇਰੇ ਕੋਲ ਹੀ ਆ, ਕਿੱਥੇ ਆ ਛਾਪ ਹੋਰਾ?
ਤੇ ਆਹੋ ਫਿਰ ਕਿੱਥੇ ਰੱਖੀ ਹੋਈ ਹੈ ਤੇਰੇ ਕੋਲ ਆ ਜੇ? ਦਿਖਾ ਕਿੱਥੇ ਰੱਖੀ ਹੋਈ ਦੱਸ।
ਉਹ ਖੇਤ ਭੁੱਲਿਆ ਦੀ ਗੱਲ, ਮੈਂ ਉੱਥੇ ਵੀਰੇ ਦੇ ਉਂਗਲੇ ਤੇ ਪਾਤੀ ਦੀ, ਮੈਂ ਕਿਹਾ ਵੀਰੇ, ਮੈਂ ਕਿਹਾ ਨੱਕਾ ਜਿਹਾ ਵੱਢ ਲੱਗ ਤੇ ਡਿੱਗ ਜੇ, ਮੈਂ ਕਿਹਾ ਮੋਕਲੇ ਦੀ ਥੋੜੀ ਜਿਹੀ ਹੋ ਛਾਂਪ।
ਭੈਣ ਤੇਰਾ ਜਰਦੇ ਦੀ ਪੁੜੀ ਆ ਜਿਹੜੀ ਉਹ ਭੁੱਲਿਆ ਤੂੰ ਖੇਤ। ਛਾਂਪ ਆ ਉਹ ਡਲੀ ਵਰਗੀ ਛਾਂਪ ਐ, ਸੋਨੇ ਦੀ ਛਾਂਪ।
ਵੀਰੇ ਵੀਰੇ ਕੋਲੇ ਪਈਆ, ਖੇਤ ਬੈਠਿਆ ਵੀਰਾ, ਇੱਕ ਮਿੰਟ ਚ ਲਿਆ ਦੇਣਾ। ਮੈਂ ਵੀਰੇ ਨੂੰ ਕਹਿ ਮੈਂ ਵੀਰੇ ਨੂੰ ਕਹਿੰਦੀ, ਮੈਂ ਕਹਿੰਦਾ ਮਰ ਚੱਕ ਕੇ ਉਂਗਲ ਤੇ ਪਾ ਲਾ, ਮੈਂ ਕਿਹਾ ਡਿੱਗ ਦੇ ਕਿਤੇ।
ਵੀਰੇ ਕੋਲ ਹੈ? ਵੀਰੇ ਕੋਲ ਹੈ?
ਹਾਂ ਜਮਾ।
ਭਾਬੀ, ਭਾਬੀ, ਆ ਜਾਓ ਆ ਜਾਓ ਬਾਈ, ਛਾਂਪ ਤੁਹਾਡੀ ਵੀਰੇ ਕੋਲ ਹੈ, ਬਸ ਹੁਣ ਨਹੀਂ ਮੁੜਦੀ। ਤੁਸੀਂ ਸੱਚੀ ਹੋ? ਛਾਂਪ ਚਰਨੋਂ ਦੀ ਹੈ ਜਿਹੜੀ, ਉਹ ਆਪਣੀ ਹੋ ਹੈ, ਸੱਚੀ ਹੋ ਤੁਸੀਂ?
ਕਿਹੜੀ ਚੱਲ
ਹਾਂ ਬਸ, ਜੇ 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 ਛਾਂਪ ਵੀਰੇ ਕੋਲ ਹੈ ਫਿਰ ਚਰਨੋਂ ਲਵੀ ਹੈ
ਭਾਈ ਸਾਨੂੰ ਸਾਨੂੰ ਆਪ ਦਿਖਾ ਕੇ ਗਈ ਹੈ।
ਚਰਨੋਂ ਲਈ ਫਿਰਦੀ ਆ ਛਾਪ, ਕਹਿੰਦੀ ਬਣਾ ਕੇ ਮੈਂ ਟੌਪਸ ਕਰਾਉਂਗੀ।
ਬਸ।
ਹੱਦ ਹੋ ਗਈ ਯਾਰ, ਛਾਪ ਚਰਨੋਂ ਕੋਲ ਕਿਵੇਂ ਵਗ ਜੂ ਭਲਾ?
ਆਪਦੀ ਚੀਜ਼ ਦੀ ਸਾਨੂੰ ਪਛਾਣ ਨਹੀਂ ਹੈਗੀ।
ਨਾ ਪੈਰ ਲੱਗੇ ਨੇ ਛਾਪ ਦੇ।
ਸਾਰਾ ਤਾਂ ਉਹਨੇ ਘਰ ਲਟਾਤਾ ਵੀਰੇ ਨੇ ਚਰਨੋਂ ਪਿੱਛੇ। ਹਲੇ ਛਾਂਪ ਅੜੀ ਰਹਿ ਗਈ, ਅੜੀ ਰਹਿ ਗਈ ਛਾਂਪ।
ਸਾਨੂੰ ਇੱਥੇ ਦਿਖਾ।
ਆਇਆ ਤੂੰ ਉਹਦੇ ਕੁੱਛੜ 'ਚ ਵੜਦਾ ਜਾਣ ਜਾਣਾ, ਐ ਕਰ ਘਰ ਵੇਚ ਦੇ, ਦੋਵਾਂ ਨੂੰ ਰੱਖ ਲਾ ਉਰੇ, ਹੋਰ ਕੀ ਆ, ਅਸੀਂ ਤਾਂ ਕਿਰਾਏ ਤੇ ਰਹਿਣ ਲੱਗ ਜਾਂਗੇ।
ਉਹ ਬਾਈ ਮੇਰਾ ਕਿਸੇ ਨਾਲ ਕੋਈ ਲੱਲਾ ਕੱਖਾ ਨਹੀਂ।
ਹਾਂ ਤੈਨੂੰ ਸ਼ਰਮ ਨਹੀਂ ਤੈਨੂੰ ਆਉਂਦੀ ਓਏ ਤੈਨੂੰ?
ਜੱਸੇ ਵੀਰਾ ਬਦਨਾਮ ਹੈ, ਸਾਰਾ ਕੁਝ ਤਾਂ ਇਹਦਾ ਕੀਤਾ ਕਰਾਇਆ।
ਤੇਰੀ ਮਾਂ ਦੀ ਤੇਰੀ ਦੀ
ਓਏ
ਮੇਰੇ ਤੇ ਹੀ ਡੰਡਾ ਚੱਕਣ ਜੋਗਾ ਹੈ। ਚੱਕ ਜਾ, ਜਾ ਕੇ ਚਰਨੋਂ ਦੇ ਚੱਕ, ਅਗਲੀ ਤਾਂ ਖਾ ਕੇ ਗਈ ਹੈ।
ਮਾੜਾ ਮੋਟਾ ਦੇਖ ਤਾਂ ਲੈਂਦਾ ਵੀ ਰਿਸ਼ਤੇਦਾਰਾਂ ਨੇ ਸ਼ਾਮ ਪਾਈ ਐ, ਵੀ ਮੈਨੂੰ ਸ਼ਾਮ ਪਾਈ ਐ, ਉਹਨੂੰ ਕੀ ਕਰਨ ਨੂੰ ਦਿੱਤੀ ਸੀ ਤੈਂ ਵੀਰੇ ਨੂੰ?
ਬਾਈ ਮੈਥੋਂ ਨੇਮ ਤੇ ਕਾਲਾ ਵੱਡੇ ਬਾਪੂ ਦੀ ਸਹੁੰ ਲੱਗੇ ਬਸ,
ਬਾਈ ਫਿਰ ਛਾਪ ਤਾਂ ਚਰਨੋਂ ਲਈ ਫਿਰਦੀ ਐ।
ਉਹ ਤਾਂ ਬਾਈ ਚਰਨੋਂ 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 ਲਵੀ ਐ, ਵੀਰੇ ਨੇ ਸਾਰਾ ਦਾ ਘਰ ਲਟਾਤਾ
ਛੋਟਾ ਸੇ ਦੀ ਸਹੁੰ ਲੱਗੇ।
ਹਾਂ ਮਲੰਗ ਤਾਂ ਹੈਗਾ ਉਹ।
ਹੈ, ਫਿਰ ਛਾਪ ਨਹੀਂ ਦੇਊਗਾ ਵਾਲੇ ਉਸੇ ਲਵੀ ਆ ਛਾਪ ਆਪਣੀ ਚਾਰ ਆ।
ਵੀਰੇ ਨੇ ਕਿਉਂ ਨਹੀਂ ਦਿੱਤੀ ਹੈ?
ਆਹੋ ਆਹੋ ਆਹੋ, ਇਹ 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 ਤਾਂ ਵਾਲਾ ਪਾਉਂਦਾ ਇਹ।
ਮੈਂ ਕਿੱਥੋਂ ਦੇਤੀ ਪੈਰ ਨੇ,
ਹਾਂ
ਤੇਰੇ ਹੱਥ ਚੋਂ ਕਿਉਂ ਗਈ ਉਹਦੇ ਘਰੇ? ਉੱਠ ਕੇ ਚਲੇ ਗਈ ਹੈ।
ਮੈਥੋਂ ਬੋਲਿਆ ਨਹੀਂ ਜਾਂਦਾ, ਮੇਰਾ ਗਲ ਦੁਖਦਾ।
ਵਗ ਜਾ ਵਗ ਜਾ, ਆ ਰਜਿਸਟਰੀ ਪਈ ਆ ਘਰ ਦੀ, ਵੀਰੇ ਨੂੰ ਦਿਆ ਦਿਆ ਦਿਆ।
ਕਾਹਨੂੰ ਆ ਜੱਸੇ ਮੇਰੀ ਗੱਲ ਸੁਣ
ਇਹਨੂੰ ਸ਼ਰਮ ਨਹੀਂ ਇਹਨੂੰ ਆਉਂਦੀ ਚੌਰੇ ਨੂੰ ਇਹਨੂੰ।
ਬੇ ਮੁੰਡਿਆ, ਕਾਹਨੂੰ ਰੌਲਾ ਪਾਇਆ ਬਾਈ?
ਹਾਂ
ਚੱਲ ਵੀਰੇ ਤੋਂ ਛਾਪ ਮੰਗਾ ਲੈ।
ਆਹੋ, ਹੁਣ ਤਾਂ
ਹਾਂ
ਹੁਣ ਲਿਆ ਦੇਣਾ, ਹੁਣ
ਹਰੀ ਕਰ ਦੂ, ਹੁਣ ਤਾਂ ਹਰੀ ਕਰ ਦੂ ਉਹ।
ਲਿਆ ਦੇ।
ਐ ਰੱਖਿਓ ਆਪ ਅਣਬੋਲੀ ਧਰਤੀ ਤੇ ਖੜਿਆ ਭਾਗੂ।
ਹਾਂ
ਜੇ ਛਾਪ ਵੀਰੇ ਕੋਲੇ ਹੋਈ ਸਜ਼ਾ ਦੱਸੋ ਤੁਹਾਨੂੰ ਤਿੰਨਾਂ ਨੂੰ ਕੀ ਆ ਫਿਰ?
ਜਿਹੜੀ ਮਰਜ਼ੀ ਸਜ਼ਾ ਦੇ ਦੀ।
ਲੈ ਜੇ ਲੈ ਜੇ ਛਾਪ ਆ ਗਈ, ਮੈਂ ਵੀ ਮੂਤ ਨਾਲ ਦਾੜੀ ਬਣਾ ਦੂੰ।
ਹਾਂ
ਲੈ ਲੈ ਫਿਰ, ਲਿਆ ਫਿਰ ਲਿਆ ਲਿਆ।
ਫਿਰ ਤਿਆਰ ਹੈ ਦਾੜੀ ਨੂੰ ਫਿਰ। ਬਈ ਐ ਕਰੋ, ਇਹਦੇ ਮੂੰਹ ਮਾਤ ਇਕੱਠਾ ਕਰਕੇ ਰੱਖੋ ਡੱਬੇ 'ਚ।
ਕੋਈ ਨਾ ਕੋਈ ਨਾ, ਤੂੰ ਵੀ ਅਸੀਂ ਅਸੀਂ ਵੀ ਡਾਂਗ ਨੂੰ ਤੇਲ ਲਾ ਕੇ ਰੱਖਦੇ, ਤੇਰੇ ਵੀ ਪੁੜੇ ਅੱਜ ਸੰਗਾਂਗੇ ਫਿਰ ਅਸੀਂ।
ਤੂੰ ਛਾਪ ਲੈ ਕੇ ਆ ਪਹਿਲਾਂ।
ਚੱਲ ਤੁਸੀਂ ਵੀ ਐ ਕਰੋ, ਤੇਲ ਤੱਤਾ ਕਰੋ।
ਛਾਪ ਛਾਪ ਪੰਜਾਂ ਮਿੰਟ 'ਚ ਆ ਗਈ, ਠੀਕ ਹੈ।
ਕੋਈ ਨਾ ਕੋਈ ਨਾ, ਆ ਆਉਣ ਦੇ ਆਉਣ ਦੇ, ਕੋਈ ਨਾ ਕੋਈ ਤੜਕੇ
ਪੰਜ ਛੱਡ ਸ਼ਾਮ ਤੱਕ ਆ ਜੇ।
ਜੇ ਪੰਜ ਘੰਟਿਆਂ
ਤੇਰੀ
ਤੱਕ ਹੀ ਲਿਆਏ ਤੂੰ।
ਚ ਆ ਜੇ ਛਾਪ।
ਮਾਂ ਦੀ ਤੇਰੀ ਦੀ ਪਰ ਦੋ ਘੜ ਹੋਰ ਲਾ ਕੇ ਨਾ ਤੇਰੇ ਤੇ ਮੈਂ ਚਾਕਰੀ ਵਾਂਗੂ ਝੂਟੇ ਖਵਾਉਂ ਤੈਨੂੰ ਮੈਂ।
ਓਏ
ਹਾਂ ਮੈਨੂੰ ਤਾਂ ਬਸ ਝੂਟੇ ਖਵਾਉਣ ਨੂੰ ਹੀ ਰੱਖਿਆ ਹੈ।
ਕੋਈ ਨਾ ਆ ਗਈ ਛਾਪ ਤਾਂ ਆ ਗਈ।
ਘਰ ਤਾਂ ਉਹਦੇ ਉਹਨੂੰ ਲਟਾਣਾ।
ਕੋਈ ਨਾ ਕੋਈ ਨਾ ਕੋਈ ਨਾ, ਲਿਆ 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 ਤੂੰ।
ਕੋਈ ਨਾ
ਮੈਂ ਤੈਨੂੰ ਕਹਿੰਦੀ ਸੀ,
ਹੁਣ ਨਹੀਂ ਮੁੜਦੀ ਛਾਂਪ, ਭਾਲ ਦਿਓ ਛਾਂਪਾਂ। ਮੇਰੀ ਗੱਲ ਸੁਣੋ, ਪ੍ਰੰਜਲ ਪ੍ਰੁੰਜਲ ਵਾਲੇ ਵੀ ਦੇਖ ਲਓ ਮਾੜੇ ਮੋਟੇ ਹਾਰ ਹੂਰ ਜੇ ਕਿਤੇ ਉਧਰ ਹੱਥ ਫੇਰਦੇ ਇਹ।
ਵੇ ਭਾਈ ਇਸ ਤੋਂ ਪਰੰਜਲ ਨੂੰ ਸਮਾਤਾ ਦਿੱਤੇ ਹੋਣਾ, ਸਾਨੂੰ ਤਾਂ ਪਹਿਲਾਂ ਹੀ
ਹਾਂ
ਮੈਂ ਤਾਂ ਕਿਹਾ ਸੀਗਾ।
ਪਤਾ ਸੀਗਾ। ਹਾਂ
ਜੱਸੇ ਤੂੰ ਮੇਰੀ ਗੱਲ ਨਹੀਂ ਮੰਨੀ।
ਉਹ ਕੀ ਛੁੜਚਣਾ ਮੰਨਾ ਮੈਂ, ਕੀ ਗੱਲ ਮੰਨਾ ਦੱਸੋ ਮੈਨੂੰ? ਤੁਹਾਨੂੰ ਆਪ ਨੂੰ ਨਹੀਂ ਦੀਂਦਾ ਜਿੱਦੇ ਪਾਈ ਤੇ ਉਹਦੀ ਲਹਾ ਲੈਣੀ ਤੇ ਉਂਗਲ ਚੋਂ
ਲਾ ਕੇ ਨਹੀਂ ਦਿੱਤੀ, ਬਥੇਰੇ ਹਾੜੇ ਕੱਢੇ ਨੇ ਵੀ ਭਾਈ ਉਰਾਂ ਪਰਾਂ ਥੋੜੀ ਜਿਹੀ ਖੁੱਲੀ ਵੀ ਤੀ ਉਂਗਲ ਚ, ਮਹਾਲਾ ਕਿਤੇ ਡਿੱਗ ਪਊਗੀ, ਕਹਿੰਦਾ ਜਾਣ ਕੇ ਲਵਾਉਣੀ ਆ।
ਉਦੋਂ ਤਾਂ ਕਹਿੰਦਾ ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ।
ਹੋਰ ਚੱਲ ਕੋਈ ਨਾ, ਇੱਕ ਵਾਰੀ ਗਿਆ ਤਾਂ ਹੈਗਾ ਲੈਣ ਕੀਤਾ ਛੇਤੀ ਆ ਜੇ।
ਬਾ ਗਈ ਛਾਂਪ ਤਾਂ ਹੁਣ। ਓਏ ਭਾਬੀ ਪਤੀ ਆ ਮੈਨੂੰ, ਗੰਗਾ ਕੇ ਕਦੇ ਫੁੱਲ ਵਾਪਸ ਆਏ ਨੇ?
ਅੱਗੇ ਵਿਆਹ 'ਚ ਵੀ ਦੇਖ ਇਹਨੇ ਕਿਵੇਂ ਡਾਇਆ।
ਉਹ ਤਾਂ ਗੰਗਾ ਚ ਹੀ ਬਹਾਤੀ ਹੁਣ।
ਕਦੀ ਉਹਨੂੰ ਪੈਸੇ ਦੇ ਤੇ ਕਦੀ ਉਹਨੂੰ ਦੇ ਤੇ।
ਚੱਲ ਤੁਸੀਂ ਜਾਓ, ਇੱਥੇ ਦਿਮਾਗ ਨਾ ਖਾਓ ਮੇਰਾ, ਜਾਓ ਖਾਓ।
ਤੂੰ ਮੈਨੂੰ ਐ ਦੱਸ, ਚਾਹ ਪਾਣੀ ਪੀਣਾ?
ਮੈਂ ਕੁਛ ਨਹੀਂ ਪੀਣਾ, ਮੈਂ ਦੋ ਘੜੀ ਆਰਾਮ ਕਰਦਾ ਗਾ।
ਹੁਣ ਤਾਂ ਚਾਹ ਪਾਣੀ ਉਦੋਂ ਹੀ ਬਣੂਗਾ ਜਦੋਂ ਛਾਪ ਘਰੇ ਆਊਗੀ।
ਲੈ ਦੱਸ,
ਭੈਣ ਦੀ ਮਰਾ ਗਿਆ ਇੱਕ ਇਹ ਪੂੰਛ ਨੂੰ ਅੱਗ ਲਾਈ ਫਿਰੀ ਜਾਂਦੀ ਹੈ, ਤਾਂ ਇੱਧਰ ਡੰਡੇ ਖਾਂਦੀ ਆ ਉਤੋਂ ਫਿਰ।
ਮੈਨੂੰ ਐ ਮੈਨੂੰ ਐ ਦੱਸ ਵੇ, ਪ੍ਰਿੰਜਲ ਨੂੰ ਫੋਨ ਫੋਨ ਕਰਿਆ ਤੀ?
ਹਾਂ ਸੱਚਾ ਉਹ ਵੀ ਉਹ ਕਰ ਲਿਆ ਤੀਗਾ ਉਹਦਾ, ਉਹ ਵੀ ਬਿਮਾਰ ਜੀ ਆ ਵਿਚਾਰੀ, ਪਤਾ ਨਹੀਂ ਕਹਿੰਦੀ ਸਿਰ ਜਾ ਦੁਖੀ ਜਾਂਦਾ ਹੈ।
ਠੀਕ ਹੋਣੀ? ਕੀ ਹੋ ਗਿਆ? ਚੱਲ ਕਦੇ ਆਪਣਾ ਧਿਆਨ ਰੱਖਿਆ ਕਰ ਭਾਈ, ਕਿਤੇ ਹੋਰ ਬਿਮਾਰ ਹੋ ਜਾਏ।
ਚੰਗਾ।
ਵੱਢ ਲੈ ਲੈ ਪਾ ਕੇ ਚਕਾ ਕੇ ਰਾ ਮੈਨੂੰ, ਜਿੰਨੇ ਕੁ ਵੱਢ ਦੇ ਪਾ ਇਹਨਾਂ ਨੂੰ, ਚਕਾ ਮੈਨੂੰ।
ਬਸ ਵੱਢੀ ਜਾਨੀ ਆ। ਨਾ ਕੀ ਗੱਲ, ਤੂੰ ਐ ਰੁੱਖਾ ਰੁੱਖਾ ਜਿਹਾ ਕਾਤੇ ਬੋਲਦਾ?
ਕੁਛ ਨਹੀਂ, ਤੂੰ ਕੱਖ ਚਕਾ ਮੈਨੂੰ, ਮੈਂ ਸੱਟ ਕੇ ਆਵਾਂ।
ਕੁਛ ਬੋਲ ਕੇ ਦੱਸੇਗਾ ਵੀ?
ਕੁਛ ਨਹੀਂ ਹੋਇਆ ਹੈਗਾ ਤੈਨੂੰ ਜਦੋਂ ਮੈंने ਕਹਿ ਦਿੱਤਾ
ਆ ਕੱਲ ਦਾ ਮੂੰਹ ਜਿਹਾ ਬਣਾਈ ਫਿਰਦਾ, ਉੱਥੋਂ ਪਤਾ ਲੱਗਦਾ ਵੀ ਤੇਰੇ ਦਿਲ 'ਚ ਕੋਈ ਗੱਲ ਐ।
ਨਾ। ਕੀ ਗੱਲ ਹੈ ਮੇਰੇ 'ਚ, ਕੀ ਗੱਲ ਹੈ ਮੇਰੇ ਦਿਲ 'ਚ? ਉਹ ਤੇ ਕੀ ਮਾਤਾ ਰਾਣੀ ਲਵੇ ਬਕਵਾਸ ਮਾਰ ਕੇ ਆਈ ਐ? ਕੀ ਕਹਿ ਕੇ ਆਈ ਐ ਤੂੰ ਉਹਨਾਂ ਨੂੰ?
ਲੈ ਮੈਂ ਕੀ ਕਹਿਤਾ ਉਹਨਾਂ ਨੂੰ?
ਹੋਰ ਕਹਿ ਕੇ ਨਹੀਂ ਆਈ ਤੂੰ?
ਹਾਏ ਰੱਬਾ, ਵੇ ਮੈਂ ਤਾਂ ਮਾਤਾ ਰਾਣੀ ਦੇ ਮੱਥਾ ਟੇਕਣ ਗਈ ਸੀ, ਮੈਂ ਤਾਂ ਸਿੰਮੂ ਦੀ ਸਹੁੰ ਲੱਗੇ ਜੇ ਮੈਂ ਕੋਈ ਵੱਧ ਘੱਟ ਗੱਲ ਕੀਤੀ ਹੋਵੇ।
ਉਹ ਟਕੀ ਰਹਿ ਕਿਉਂ ਸਿੰਮੂ ਦੇ ਸੋਹਾ ਖਾਨੀ ਐ? ਅੱਧਾ ਜਵਾਕ ਬਿਮਾਰ ਕਰ ਰੱਖਿਆ ਤੈਨੇ ਸੋਹਾ ਖਾ ਖਾ ਕੇ।
ਮੈਂ ਬਿਮਾਰ ਕੀਤਾ ਹੈ? ਮੈਂ ਨੌ ਮਹੀਨੇ ਮੈਂ ਢਿੱਡ 'ਚ ਰੱਖਿਆ ਪੁੱਤ ਆ ਮੇਰਾ ਉਹ।
ਉਹ ਜੇ ਤੇਰਾ ਪੁੱਤਾ ਦਾ ਸੋਹਾ ਤਾਂ ਨਾ ਖਾ ਝੂਠੀਆਂ, ਫਿਰ ਚੱਕਦੀਆਂ ਝੋਲਾ ਮਾਤਾ ਰਾਣੀ ਦੇ ਸੁੱਖਾਂ ਦੇਣ ਵਗ ਜਨੇ ਉਹਦੀਆਂ।
ਮੇਰੀ ਗੱਲ ਸੁਣ ਲੈ, ਆ ਮਾਤਾ ਰਾਣੀ ਤੇ ਨਾ ਜਾ, ਆ ਜਿਹਨੇ ਤੈਨੂੰ ਉਂਗਲ ਲਾਈ ਆ ਨਾ, ਜਿਹਨੇ ਤੈਨੂੰ ਭੜਕਾਇਆ, ਸਿੱਧੀ ਸਿੱਧੀ ਗੱਲ ਦੱਸ ਮੈਨੂੰ।
ਨਾ ਕਹਿ ਕੇ ਨਹੀਂ ਇਹਨਾਂ ਨੂੰ ਵੀ ਛਾਂਪ ਨਹੀਂ ਪਾਈ ਹੈਗੀ ਤਾਰੇ ਨੂੰ?
ਹਾਂ ਮੈਂ ਕਿਹਾ ਨਾ, ਮੈਂ ਕੋਈ ਮਾੜੀ ਗੱਲ ਕਰਤੀ? ਆ ਭੂਆ ਨੂੰ ਤਾਂ ਬੜੀ ਛੇਤੀ ਲੈ ਕੇ ਆ ਗਏ ਸੀ ਉਹ। ਆਖੇ ਭੂਆ ਤੂੰ ਨਾਲ ਚੱਲ, ਤਾਰੇ ਕਿਆ ਨੂੰ ਵਿਆਹ ਤੇ ਬੁਲਾਉਣਾ। ਬੇ ਜੇ ਉਹ ਕੁੜੀ ਵਾਲੇ ਤੈਨੂੰ ਛਾਂਪ ਨਹੀਂ ਪਾ ਸਕਦੇ ਸੀ, ਇਹ ਮੇਰੇ ਤੋਂ ਛਾਂਪ ਫੜ ਲੈਂਦੇ ਤਾਂ ਮੈਂ ਦੇ ਦਿੰਦੀ, ਲੋਕ ਦਿਖਾਵਾ ਮੇਰੇ ਤੋਂ ਛਾਂਪ ਲੈ ਕੇ ਕਰ ਦਿੰਦਾ।
ਹਾਂ ਨਾ ਤੇਰੇ ਤੋਂ ਛਾਪਾ ਕੀ ਲੈਂਦੇ ਯਾਰ? ਜਦੋਂ ਤੇਰੇ ਭਾਈਆਂ ਦਾ ਵਿਆਹ ਹੋਇਆ ਤੇ ਉਹਨਾਂ ਤੋਂ ਤਾਂ ਛਾਪਾਂ ਪੁੱਗੀਆਂ ਨਹੀਂ ਹੈਗੀਆਂ, ਤੂੰ ਪਾ ਦਿੰਦੀ ਛਾਂਪ ਵੱਡੀ ਨੋਢੀ ਇਹਨਾਂ ਨੂੰ।
ਅੱਛਾ ਅੱਛਾ, ਹੁਣ ਤੂੰ ਮੇਰੇ ਭਾਈ ਤੱਕ ਜਾਏਗਾ, ਮੇਰੇ ਪੇਕਿਆਂ ਤੱਕ ਜਾਏਗਾ। ਗੱਲ ਕਰਨ ਲੱਗਾ ਨਾ ਸ਼ਰਮ ਕਰ ਮਾੜੀ ਮੋਟੀ। ਆ ਜਿਹੜਾ ਪੰਜ ਲੱਖ ਦੇ ਘਰ ਦੇ ਵਿੱਚ ਬੈਠਾ ਨਾ, ਉਹ ਮੇਰੇ ਪਿਓ ਨੇ ਲੈ ਕੇ ਦਿੱਤਾ। ਆ ਜੇ ਤੇਰੇ ਐਡੇ ਸੀਗੇ ਤਾਂ ਫਿਰ ਲੈ ਕੇ ਦਿੰਦੇ। ਤਿੰਨ ਮਹੀਨੇ ਹੋਏ ਸੀ ਵਿਆਹੀ ਆਈ ਨੂੰ, ਚੱਕ ਕੇ ਝੋਲਾ ਬਾਹਰ ਮਾਰਿਆ, ਆਖੇ ਹੋ ਜਾਓ ਅੱਡ।
ਹਾਂ
ਵੇ ਛਾਂਪ ਦੀ ਗੱਲ ਤਾਂ ਮੈਂ ਤਾਂ ਕਰੀ ਸੀਗੀ ਵੀ ਚੱਲ ਉਹਨਾਂ ਨੂੰ ਪਤਾ ਤਾਂ ਲੱਗੇ ਮਾੜਾ ਮੋਟਾ, ਤੂੰ ਬੜੀ ਛੇਤੀ ਭੜਕਿਆ।
ਅੱਡ ਕਰਾਉਣ ਵਾਲੀ ਕੌਣ ਦੀ? ਅੱਡ ਕਰਾਉਣ ਵਾਲੀ ਵੀ ਤਾਂ ਤੂੰ ਹੀ ਦੀ, ਤੇਈ ਤਾਂ ਫਿੱਕ ਪਵਾਈ ਆ ਭਾਈਆਂ 'ਚ ਸਾਡੇ 'ਚ। ਫਿਰ ਹੋਰ ਘਰ ਨਹੀਂ ਲੈ ਕੇ ਦੇਣਗੇ, ਹੋਰ ਕੀ ਕਰਨਗੇ? ਅੱਛਾ ਮੈਂ ਕਮਾਈ ਨਹੀਂ ਕਰਦਾ ਹੈਗਾ।
ਇੰਨਾ ਕਮਾਈ ਵਾਲਾ ਹੁੰਦਾ ਪੱਲਿਓਂ ਲੈਂਦਾ, ਇੰਨਾ ਕਮਾਈ ਵਾਲਾ ਹੁੰਦਾ ਪੱਲਿਓਂ ਲੈਂਦਾ। ਨਾਲੇ ਮੈਂ ਉਹਨਾਂ ਨੂੰ ਕੀ ਮਾੜਾ ਕਹਿਤਾ? ਦੇਖ ਇਧਰ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਭਾਈ ਤਾਂ ਤੁਸੀਂ ਵਿਆਹ 'ਚ ਬੁਲਾਇਆ, ਬਾਅਦ 'ਚ ਵੀ ਸਾਨੂੰ ਪੁੱਛਦੇ। ਤੂੰ ਹੋਰ ਤਾਂ ਚੱਲ ਛੱਡ। ਹੈ ਮੈਂ ਜੱਸੇ ਨੂੰ ਕਿਹਾ, ਮੈਂ ਕਿਹਾ ਦੇਖ ਭਾਈ ਵੀ ਦੇਖ ਚਾਹ ਪਾਣੀ ਜਿੰਨੇ ਜੋਗੇ ਅਸੀਂ ਹੈਗੇ ਆ ਕਰਾਂਗੇ, ਤੂੰ ਬਹੂ ਨੂੰ ਸਾਡੇ ਘਰੇ ਲੈ ਕੇ ਆਈ।
ਜੱਸੇ ਨੂੰ ਤਾਂ ਛੱਡ, ਆ ਮੜਾ ਲੰਨਾ ਖਰੋ ਇਹਨਾਂ ਦੀ ਸਰਬੀ ਸਰਬੀ ਨੂੰ ਵੀ ਮੈਂ ਚਾਰ ਸੁਨੇਹੇ ਲਾਤੇ ਵੀ ਸਰਬੀ ਬਹੂ ਨੂੰ ਘਰੇ ਲੈ ਕੇ ਆਇਓ। ਮੇਰੇ ਘਰੇ ਕਿਉਂ ਨਹੀਂ ਲੈ ਕੇ ਆਈਆਂ, ਮੈਨੂੰ ਐਂ ਦੱਸ, ਮੈਂ ਜ਼ਹਿਰ ਪਾ ਕੇ ਦਿੰਦੀ ਸੀ ਬਹੂ ਨੂੰ?
ਉਹ ਚੱਲ ਜ਼ਹਿਰ ਤਾਂ ਪਾ ਕੇ ਨਹੀਂ ਦਿੰਦੀ, ਸੌ ਅਗਲੇ ਦਾ ਕੰਮ ਕਾਰ ਹੈ, ਅਗਲੇ ਦੇ ਕਬੀਲਦਾਰੀਆਂ ਨਹੀਂ ਹੈਗੀਆਂ।
ਵੇ ਕਬੀਲਦਾਰੀਆਂ ਤਾਂ ਹੁੰਦੀਆਂ, ਆਪਾਂ ਕਿਹੜਾ ਕੱਢੇ ਵੱਡੇ ਆ, ਆਪਾਂ ਵੀ ਉਹਨਾਂ ਦੇ ਕੁਛ ਲੱਗਦੇ ਆ। ਲੈ ਤੂੰ ਐਂ ਕਰ, ਤੂੰ ਕੁੜੀ ਦੇ ਪਿਓ ਮੂਹਰੇ ਜਾ ਕੇ ਖੜ ਜਾ, ਜੇ ਤੈਨੂੰ ਉਹਨੇ ਇੱਕ ਵਾਰੀ ਵੀ ਪਛਾਣ ਲਿਆ ਵੀ ਤੂੰ ਮੁੰਡੇ ਵਾਲਾ ਦਾ ਕੀ ਲੱਗਦਾ, ਮੈਂ ਮੂੰਹ ਤੇ ਨਾ ਮੂੰਹ ਤਬਾ ਦੂੰ।
ਉਹ ਚੱਲ ਜੇ ਨਹੀਂ ਅਗਲੇ ਨੇ ਪਛਾਣਿਆ, ਅਗਲੇ ਮੈਨੂੰ ਮਿਲ ਕੇ ਤਾਂ ਗਿਆ। ਜਦੋਂ ਮੈਂ ਗਿਆ ਉਹਨਾਂ ਨੂੰ, ਕੁੜੀ ਵਾਲਿਆਂ ਨੂੰ ਚਾੜਿਆ ਜਦੋਂ, ਉਦੋਂ ਮੈਂ ਮਿਲਿਆ ਉਹਨਾਂ ਨੂੰ। ਕਿਉਂ ਨਹੀਂ ਮਿਲਿਆ ਹੈਗਾ? ਕਿਉਂ ਨਹੀਂ ਪਛਾਣੂਗਾ ਮੈਨੂੰ?
ਇਹ ਤਾਂ ਤੂੰ ਸਿਰ ਪਲੋਸਦਾ ਫਿਰਦਾ, ਤੂੰ ਪੰਜ ਪੰਜ ਸੌ ਦਿੰਦਾ ਫਿਰਦਾ, ਮੈਨੂੰ ਕਿਉਂ ਨਹੀਂ ਬੁਲਾਇਆ? ਘਰੇ ਤਾਂ ਉਹ ਕਹਿਣ ਨਹੀਂ ਆਈਆਂ ਵੀ ਭਾਈ ਅੱਜ ਮਿਲਣੀ ਕਰਨ ਆਉਣਾ, ਤੁਸੀਂ ਆਇਓ।
ਜੇ ਤੂੰ ਘਰੇ ਖੜੇ ਤਾਂ ਤਾਂ ਤੈਨੂੰ ਕਹਿਣਾ ਆਣਾ, ਤੂੰ ਘਰੇ ਨਹੀਂ ਹੁੰਦੀ ਹੈਗੀ।
ਮੈਂ ਨਿਕਲੀ ਫਿਰਦੀ ਆ, ਮੱਥਾ ਟੇਕਣ ਗਈ ਤੇ ਮੁੰਡੇ ਦਾ ਉੱਤੇ ਉੱਥੇ ਮੈਂ ਪਟਿਆਲੇ।
ਫੇਰ ਅਗਲਾ ਆ ਕੇ ਘਰੇ ਤੈਨੂੰ ਕੀ ਲੱਭੂਗਾ ਵੀ ਆਹ ਭਾਈ ਤੂੰ ਸਾਡੇ ਨਾਲ ਚੱਲ ਵੀ ਰਿਸ਼ਤੇਦਾਰ ਆਏ ਨੇ। ਤੂੰ ਤਾਂ ਕੰਮ ਕਰ ਕੰਮ ਕਾਰ ਕਰਾਣਾ ਹੁੰਦਾ, ਤੂੰ ਘਰੇ ਨਹੀਂ ਖੜਦੀ ਹੈਗੀ। ਅਗਲੇ ਦੇ ਜਾਣ ਦਾ ਹੱਕ ਦਾ ਕੀ ਹੈ ਤੇਰਾ?
ਟੇਕ ਲੈ ਟੇਕ ਲੈ, ਤੂੰ ਤਾਂ ਨਾ ਡੱਕਾ ਆਪਦੇ ਵਾਲੇ ਪਾਸੇ ਸਿੱਟਣਾ, ਤੇਰੇ ਲਈ ਤਾਂ ਮੈਂ ਹੀ ਮਾੜੀ ਆ, ਠੀਕ ਆ ਨਾ? ਨਾ ਮੈਂ ਬਹੁਤਾ ਬੋਲਾਂ, ਨਾ ਮੈਨੂੰ ਲੋੜ ਆ। ਦੇਖ ਆਉਂਦੇ ਆਉਣ, ਨਹੀਂ ਨਾ ਆਉਣ, ਪਰ ਮੇਰੇ ਨਾਲ ਨਾ ਦਿਖਾਵੇ ਵਾਲੀ ਰਿਸ਼ਤੇਦਾਰੀ ਨਾ ਨਿਭਾਉਣਾ।
ਦਿਖਾਵੇ ਵਾਲੀ ਰਿਸ਼ਤੇਦਾਰ ਨਾਲ ਨਿਭਾਉਣਾ।
ਬਸ
ਜਦੋਂ ਅਸੀਂ ਨਾ ਕੁਆਰੇ ਹੁੰਦੇ ਤੇ ਸਾਡੇ ਆਪਸ ਵਿੱਚ ਭਾਈਆਂ ਦਾ ਇੰਨਾ ਪਿਆਰ ਨਾਲ, ਸੌ ਵਾਰ ਲੜਦੇ ਤੇ ਸੌ ਵਾਰ ਭਿੜਦੇ ਤੇ ਫਿਰ ਵੀ ਇਕੱਠੇ ਇੱਕ ਥਾਲੀ 'ਚ ਰੋਟੀ ਖਾਂਦੇ ਤੇ। ਜਿੱਦੇ ਦੇ ਤੂੰ ਆਈਆਂ ਕੰਧਾਂ ਕਢਵਾ ਕੇ ਛੱਡਤੀਆਂ ਤੈਨੇ।
ਫਿਰ ਤੂੰ ਐਂ ਕਰ, ਆ ਫੜ ਦਾਤੀ ਤੇ ਲਾ ਦੇ ਮੇਰਾ ਗਲਾ, ਲਾ ਦੇ ਫਿਰ ਆ ਫੜ ਦਾਤੀ ਜੇ ਮੈਂ ਬੁਰੀ ਲੱਗਦੀ ਆ।
ਉਹ ਬਸ ਯਾਰ, ਮੈਂ ਪਤਾ ਨਹੀਂ ਕਿਹੜੀ ਗੱਲੋਂ ਚੱਪਾਂ। ਸੱਚ ਕਹਿ ਕਿਸੇ ਨੇ, ਇਹ ਚਲਾਕ ਜਨਾਨੀ ਅੱਜ ਨਾ ਚਾ ਜੁੱਲੀਆਂ ਪਕਾ ਦਿੰਦੀ ਐ।
ਆਪੇ ਹੀ ਜੁੱਲੀਆਂ ਪਕਾ ਦਿੰਦੀ ਆ, ਮੈਂ ਸੱਚ ਬੋਲਦੀ ਆ, ਲੋਕ ਦਿਖਾਵਾ ਨਹੀਂ ਮੈਂ ਕਰਦੀ। ਮੈਂ ਤੈਨੂੰ ਦੱਸਾਂ।
ਤੂੰ ਬੋਲਦੀ ਆ ਵੱਡੀ ਸੱਚ।
ਆਹੋ, ਇੱਕ ਟੋਟਾ ਕਿਸੇ ਤੋਂ ਦਿੱਤਾ ਨਹੀਂ ਗਿਆ ਤੇ ਗੱਲਾਂ ਮਾਰਦੇ ਆ ਇੱਥੇ ਮੁੰਡਾ ਵਿਆਹ ਲਿਆ, ਮੁੰਡਾ ਵਿਆਹ ਲਿਆ।
ਉਧਰਲੀ ਫੜਾ ਦੇ, ਇੱਧਰਲਾ ਲੜ ਫੜਾ ਦੇ।
ਫੜਾਤਾ ਲੜ ਆ, ਜਿਹੜਾ ਤੂੰ ਲੜ ਫੜੀ ਫਿਰਦਾ ਉਹਨਾਂ ਬਾਰੇ ਸੋਚ ਲੈ ਮੜ ਜਾ। ਮੈਂ।